ਤੁਸੀਂ ਚੇਤਾ ਤੇ ਕਰੋ ਜਿੰਨੇ ਮੇਰੇ ਭੈਣ ਭਰਾ ਜੇ, ਤੁਸੀਂ ਵਾਰਸ ਹੋ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਦੇ। ਜੇ ਤੁਹਾਡੇ ਅੰਦਰ ਨਾ ਆਈ ਤੇ ਕਿੱਥੇ ਆਊਗੀ? ਕੋਈ ਚੀਜ਼ ਅੱਗ ਵਿੱਚ ਬਚ ਸਕਦੀ? ਅੱਗ 'ਚ ਕੋਈ ਚੀਜ਼ ਪਾ ਦਿਓ, ਸੜ ਕੇ ਰਾਖ ਹੋ ਜਾਂਦੀ। ਤੈਨੂੰ ਨੌ ਮਹੀਨੇ ਉਹਨੇ ਕਿਤਨਾ ਬਚਾ ਲਿਆ। ਪ੍ਰਿਤਪਾਲ ਮਾਤਾ ਉਦਰ ਰਾਖੇ, ਬੋਲੋ, ਪ੍ਰਿਤਪਾਲ ਮਾਤਾ ਉਦਰ ਰਾਖੇ, ਲੱਗਣ ਦੇ ਤਨਾ ਸੇਕ। ਕਮਾਲ ਦੀ ਗੱਲ ਆ, ਅੱਗ ਵਿੱਚ ਲਮਕਾ ਛੱਡਿਆ, ਇਸ ਤਰ੍ਹਾਂ ਲਮਕਾ ਕੇ ਵੀ ਤੈਨੂੰ ਮੈਂ ਘੜਨਾ ਹੈ, ਸਿਰ ਥੱਲੇ ਨੂੰ ਕਰਕੇ ਤੇ ਪੈਰ ਉੱਤੇ ਨੂੰ ਕਰਕੇ, ਮਗਰ ਮੈਂ ਇੰਨੀ ਗਰੰਟੀ ਦੇਣਾ ਵੀ ਤੈਨੂੰ ਸੇਕ ਨਹੀਂ ਲੱਗਣ ਦੂੰਗਾ। ਇੰਨੀ ਮੇਰੀ ਸਮਰੱਥਾ ਹੈ, ਜਿੱਥੇ ਕੋਈ ਨਹੀਂ ਹੈਗਾ ਉੱਥੇ ਵੀ ਮੈਂ ਤੇ ਹੈਗਾ ਹੀ ਹਾਂ। ਸੁਸਤ ਹੋ ਰਹੇ ਹੋ? ਹੋ ਰਹੇ ਹੋ ਨਾ? ਹਾਂ, ਨਾ ਇਸ ਤਰ੍ਹਾਂ ਕਰ ਲਓ, ਟਾਈਮ ਹੋ ਗਿਆ। ਜਿਹਦੀਆਂ ਅੱਖਾਂ ਮਿਲਣ ਲੱਗ ਪੈਣ ਐਂ ਕਰ ਲਿਆ ਕਰੋ, ਐਨਰਜੀ ਆ ਜਾਊਗੀ, ਫੇਰ ਤਾਜ਼ੇ ਹੋ ਜਾਊਗੇ। ਆਖੋ ਵਾਹਿਗੁਰੂ। ਗਰਭ ਅਗਨ ਮੈਂ ਜਿਹਨੇ ਉਬਾਰਿਆ ਮੀਨਜ਼ ਨਹੀਂ ਬਚਾ ਲਿਆ, ਬਚਾ ਲਿਆ, ਉਬਾਰਨਾ ਹੁੰਦਾ ਬਚਾਉਣਾ। ਉਸ ਵਾਹਿਗੁਰੂ ਪਰਮੇਸ਼ਰ ਨੇ ਮਾਂ ਦੇ ਪੇਟ ਵਿੱਚ ਵੀ ਤੈਨੂੰ ਅੱਗ 'ਚ ਵੀ ਮਾਤ ਗਰਭ ਮੈਂ ਆਪਣ ਸਿਮਰਨ ਦੇ ਤੈ ਤੁਮ ਰਾਖਣ ਹਾਰੇ, ਪਾਵਕ ਸਾਗਰ ਅਥਾਹ ਲਹਿਰ ਮੈਂ ਤਾਰੋ ਤਾਰਨ ਹਾਰੇ। ਕਿੰਨਾ ਕੁਝ ਲਿਖਿਆ ਗੁਰਬਾਣੀ 'ਚ। ਵਿੱਚੋਂ ਗਰਭੇ ਨਿਕਲ ਆਇਆ, ਵਿੱਚੋਂ ਜਦੋਂ ਮਾਂ ਦੇ ਪੇਟ ਵਿੱਚੋਂ ਸੱਜ ਕੇ ਸੱਜ ਕੇ ਐ ਸਾਰਾ ਪੂਰਾ ਬਣ ਕੇ ਬਾਹਰ ਆ ਗਿਆ, ਤੇ ਸਭ ਤੋਂ ਪਹਿਲਾਂ ਇਹਨਾਂ ਜਿਹੜਾ ਗੁਨਾਹ ਕੀਤਾ ਨਾ, ਖਸਮ ਵਸਾਰ ਦੁਨੀ ਚਿੱਤ ਲਾਇਆ। ਉਹ ਭੁੱਲ ਗਿਆ ਜਿਹੜਾ ਅੰਦਰ ਬਣਾਉਣ ਡਿਆ ਸੀ, ਉਹਨੂੰ ਭੁੱਲ ਗਿਆ। ਤੇ ਉਹਦੀ ਸਜ਼ਾ ਕੀ ਮਿਲੀ? ਖਸਮ ਨੂੰ ਭੁੱਲ ਕੇ ਇੱਥੇ ਲੋਕਾਂ ਨਾਲ ਪਿਆਰ ਪਾਉਣ ਦੀ ਸਜ਼ਾ ਕੀ ਮਿਲੀ? ਆਏ ਜਾਏ ਭਵਾਈਏ ਜੋਨੀ। ਬੋਲੋ, ਆਊਗੀ ਜੀਵਾਤਮਾ ਫੇਰ ਜਾਊਗੀ ਤੇ ਜੂਨਾਂ ਵਿੱਚ ਭਟਕਦਾ ਰਹੂਗਾ। ਕਿਉਂ? ਇਹ ਮਾਲਕ ਨੂੰ ਭੁੱਲ ਗਿਆ। ਰਹਿਣ ਨਾ ਕਿਤੇ ਹੀ ਥਾਂ ਪਿਆ, ਕਿਸੇ ਜਗ੍ਹਾ ਤੇ ਇਹਦਾ ਟਿਕਾ ਨਾ ਹੋਇਆ, ਕਿਉਂਕਿ ਮਾਲਕ ਨੂੰ ਭੁੱਲ ਗਿਆ ਸੀ। ਹੁਣ ਹੱਥ ਜੋੜ ਕੇ ਬੇਨਤੀ ਸਮਾਪਤੀ ਤੇ ਆਖੋ ਵਾਹਿਗੁਰੂ। ਜਦੋਂ ਤੂੰ ਬਾਹਰ ਆ ਗਿਆ ਨਾ ਤੇ ਬਾਰ ਵਿਵਸਥਾ ਛੋਟਾ ਜਿਹਾ ਸਾ, ਸੇਬ ਖਾ ਨਹੀਂ ਸੀ ਸਕਦਾ, ਮੱਝ ਦਾ ਦੁੱਧ ਪੀ ਪੀ ਨਹੀਂ ਸੀ ਸਕਦਾ, ਬਰਫੀ ਖਾ ਨਹੀਂ ਸੀ ਸਕਦਾ, ਪਰੌਂਠੇ ਖਾ ਨਹੀਂ ਸੀ ਸਕਦਾ। ਜਦੋਂ ਜੰਮ ਕੇ ਆਇਆ ਉਦੋਂ ਤੈਨੂੰ ਇੱਕੇ ਚੀਜ਼ ਦੀ ਨੀਡ ਸੀ, ਦੁੱਧ ਦੀ, ਤੇ ਉਹ ਮਾਂ ਦਾ ਦੁੱਧ। ਇਹਦੇ ਗੁਣ ਹੀ ਚੇਤੇ ਭੁੱਲ ਗਿਆ ਜਿਹਨੇ ਖੂਨ ਵਿੱਚੋਂ ਦੁੱਧ ਪੈਦਾ ਕਰ ਲਿਆ। ਉਸ ਤਰ੍ਹਾਂ ਬਲੇਡ ਕਿਤੇ ਵੀ ਮਾਰੋਗੇ ਤੇ ਲਾਲ ਕੀ ਨਿਕਲਦਾ? ਬੋਲ ਪੁੱਤ, ਬਲੇਡ ਮਾਰੋ ਤੇ ਸਰੀਰ ਵਿੱਚੋਂ ਕੀ ਨਿਕਲਦਾ? ਲਾਲ ਖੂਨ। ਮਗਰ ਤੇਰੇ ਲਈ ਰੱਬ ਨੇ ਕਰਿਸ਼ਮਾ ਕੀਤਾ, ਚਿੱਟਾ ਦੁੱਧ ਕੱਢਤਾ, ਤੂੰ ਉਹਨੂੰ ਵੀ ਭੁੱਲ ਗਿਆ। ਐਡਾ ਵੱਡਾ ਦਾਤਾ ਤੇਰੀ ਪ੍ਰਤਪਾਲਣਾ ਕਰਨ ਨੂੰ ਉਹਨੇ ਦੁੱਧ ਖੂਨ ਦੇ ਵਿੱਚੋਂ ਕੱਢ ਕੇ ਤੈਨੂੰ ਪਿਆਤਾ। ਬਾਰ ਵਿਵਸਥਾ ਤੁਝੇ, ਤੈਨੂੰ ਪਿਆਰਾ ਦੁੱਧ ਲੱਗਦਾ ਸੀ। ਜਰਾ ਕੁ ਰੋਂਦਾ ਸਾਂ, ਚੀਕ ਮਾਰਦਾ ਸਾਂ ਨਾ, ਕੋਈ ਨਹੀਂ ਸੀ ਕਹਿੰਦਾ ਇਹ ਗੱਡੀ ਮੰਗਦਾ, ਇਹ ਘੜੀ ਮੰਗਦਾ। ਕੀ ਕਹਿੰਦੇ ਸੀ? ਦੁੱਧ ਮੰਗਦਾ। ਤੇਰੀ ਮੰਗ ਉਹਨੇ ਪੂਰੀ ਕੀਤੀ, ਰਮਈਆ ਕੇ ਗੁਣ।
ਹੱਥ ਜੋੜ ਕੇ ਬੇਨਤੀ ਗੁਰੂ ਕੇ ਸਿੱਖੋ, ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਨੂੰ ਮੰਨਿਓ ਨਾ, ਸਤਿਕਾਰ ਕਰੋ ਸਾਰਿਆਂ ਦਾ। ਆਪਣਾ ਲਾਸਟ ਡੈਸਟੀਨੇਸ਼ਨ ਜਿਹੜਾ ਤੁਹਾਡੀ ਸੁਰਤ ਦਾ, ਉਹ ਸ਼ਬਦ ਜੇ। ਸ਼ਬਦ ਦਾ ਪ੍ਰਚਾਰ ਕਰੋ, ਸ਼ਬਦ ਦੀ ਲੋਕਾਂ ਦੇ ਸੁਨੇਹਾ ਭੇਜੋ, ਲੋਕਾਂ ਨੂੰ ਸਮਝਾਓ, ਲੋਕੋ ਸ਼ਬਦ ਤੋਂ ਬਿਨਾਂ ਕੁਛ ਨਹੀਂ ਜੇ ਹੈਗਾ। ਸ਼ਬਦ ਨਾਲ ਜੁੜੋ, ਬੰਦਿਆਂ ਤੋਂ ਟੁੱਟੋ। ਆਖੋ ਵਾਹਿਗੁਰੂ।
ਵਾਹਿਗੁਰੂ।
ਜੰਤੂ ਸਾਜ ਸਵਾਰ ਸਿਗਾਰਿਆ, ਗਰਭ ਅਗਨ ਮੈਂ ਜਿਨੇ ਬਾਰ ਬਵਸਥਾ ਤੁਝੇ ਪਿਆਰੇ ਦੂਧ।
ਭਾਰਿਆ।
ਫਿਰ ਵੱਡਾ ਹੋਇਓ ਭਰ ਜੋਬਨ ਭੋਜਨ ਸੁੱਖ, ਤਰ੍ਹਾਂ ਤਰ੍ਹਾਂ ਦੇ ਪਨੀਰ ਖਾਣ ਨੂੰ ਦਿਲ ਕੀਤਾ, ਸੰਤਰੇ ਖਾਣ ਨੂੰ ਦਿਲ ਕੀਤਾ, ਦਿੱਤੇ ਕਿ ਨਹੀਂ? ਤਰ੍ਹਾਂ ਤਰ੍ਹਾਂ ਦੇ ਭੋਜਨ ਤੈਨੂੰ ਦਿੱਤੇ। ਤੇਰੇ ਮਈਆ ਕੇ ਗੁਣ
ਚੇਤ ਪ੍ਰਾਣੀ।
ਕਵਣ ਮੂਲ ਤੇ ਕਵਨ ਦਿਸ਼ਟਾਨੀ, ਬਾਰ ਬਵਸਥਾ ਤੁਝੇ ਪਿਆਰੇ ਦੂਧ, ਭਰ ਜੋਬਨ ਭੋਜਨ ਸੁਖ ਸੂਦ। ਫਿਰ ਬੁੱਢਾ ਹੋ ਗਿਆ। ਫਿਰ ਹਾਲੀ ਤੁਹਾਡੇ ਚੋਂ ਮੈਨੂੰ ਕੋਈ ਦਿਸ ਨਹੀਂ ਰਿਹਾ ਐਡਾ ਬੁੱਢਾ ਜਿਹਨੂੰ ਮੈਂ ਟਾਰਗੇਟ ਬਣਾ ਕੇ ਗੱਲ ਕਰਾਂ। ਆਪ ਤੇ ਮੈਂ ਹੈਗਾ ਹੀ। ਆਖੋ ਵਾਹਿਗੁਰੂ।
ਵਾਹਿਗੁਰੂ।
ਤੂੰ ਮੰਜੇ ਤੇ ਬਹਿ ਗਿਆ ਹੁਣ ਬੁੱਢਾ ਹੋ ਕੇ, ਲੱਤਾਂ ਤੇਰੀਆਂ ਜਿਹੜੀਆਂ ਭਾਰ ਨਹੀਂ ਸਿੰਦੀਆਂ, ਤੇ ਤੇਰੇ ਦਿਲ ਵਿੱਚ ਇਹ ਫੁਰਨਾ ਆਇਆ।
ਵਾਹਿਗੁਰੂ।
ਆਖੋ ਵਾਹਿਗੁਰੂ।
ਵਾਹਿਗੁਰੂ।
ਹੁਣ ਤੇ ਮੈਨੂੰ ਘੜੀ ਮੁੜੀ ਉੱਠਣ ਨਾਲੋਂ ਕਿਤੇ ਕੋਈ ਇਸ ਤਰ੍ਹਾਂ ਦਾ ਹੋਵੇ ਜਿਹੜਾ ਇੱਥੇ ਹੀ ਪਾਣੀ ਦੇ ਦੇ, ਕੋਈ ਇਸ ਤਰ੍ਹਾਂ ਦਾ ਹੋਵੇ ਜਿਹੜਾ ਰੋਟੀ ਇੱਥੇ ਹੀ ਦੇ ਦੇ। ਉਹਨੇ ਨਹੁੰ ਦਿੱਤੀ ਕਿ ਨਹੀਂ?
ਵਾਹਿਗੁਰੂ।
ਬੋਲੋ ਨਾ ਗੁਰੂ ਕੇ ਸਿੱਖ। ਬਾਪੂ ਜੀ ਮੈਂ ਇੱਥੇ ਰੋਟੀ ਲੈ ਆਉਣੀ। ਛੋਟਾ ਜਿਹਾ ਪੋਤਰਾ ਦਿੱਤਾ, ਦਾਦਾ ਜੀ ਮੈਂ ਇੱਥੇ ਹੀ ਪਾਣੀ ਪਿਆ ਦਿੰਦਾ, ਦਿੱਤਾ ਕਿ ਨਹੀਂ? ਮੁਖ ਅਪਿਆਓ ਬੈਠ ਕੋ ਦੇਣ, ਬੈਠੇ ਹੋਏ ਨੂੰ ਪਾਣੀ ਪਿਆਤਾ, ਦੁੱਧ ਪਿਆਤਾ, ਬਾਪੂ ਦੀਆਂ ਲੱਤਾਂ ਘੁੱਟਤੀਆਂ। ਇਹ ਗੁਣ ਜਿਹੜੇ ਤੇਰੇ ਨਾਲ ਕੀਤੇ ਨੇ ਪੋਤਰਾ, ਨਹੁੰ ਦੇ ਕੇ, ਧੀਆਂ ਦੇ ਕੇ, ਰਮਈਆ ਕੇ ਗੁਣ ਚੇਤ ਚੇਤਾ ਕੇ ਕੀ ਸਪੈਲਿੰਗ ਦੱਸੀ ਸੀ, ਚੇਤੇ ਤੇ ਲਾਂ ਤੱਤੇ ਨੂੰ ਸਿਹਾਰੀ, ਚੇਤੇ ਰੱਖਿਆ ਕਰ ਵੀ ਰੱਬ ਨੇ ਤੇਰਾ, ਕਿਸੇ ਨੇ ਤੇਰੇ ਨਾਲ ਕੁਝ ਨਹੀਂ ਕੀਤਾ, ਤੂੰ ਉਹਨਾਂ ਨੂੰ ਵੀ ਦਿਹਾੜੀ 'ਚ ਦੋ ਚਾਰ ਵਾਰ ਫੋਨ ਕਰਦਾ ਹੈ। ਜਿਨ੍ਹਾਂ ਤੇਰੇ ਨਾਲ ਠੱਗੀਆਂ ਮਾਰੀਆਂ ਤੂੰ ਉਹਨਾਂ ਨੂੰ ਵੀ ਫੋਨ ਕਰ ਲੈਣਾ ਹੈ। ਜਿਹਨੇ ਤੇਰਾ ਮਜ਼ਾਕ ਉਡਾਇਆ ਤੂੰ ਉਹਨਾਂ ਨੂੰ ਵੀ ਫੋਨ ਕਰ ਦੇਣਾ। ਜਿਨ ਤੇਰੀ ਮਨ, ਜਿਹਨੇ ਤੈਨੂੰ ਬਣਾਇਆ ਕਦੀ ਉਹਨੂੰ ਵੀ ਯਾਦ ਕਰ ਲਿਆ ਕਰ। ਉਹਨੂੰ ਆਹ ਚੁੱਕਣ ਦੀ ਜ਼ਰੂਰਤ ਨਹੀਂ ਵੀ ਹੱਥ ਵਿੱਚ ਫੋਨ ਫੜਨ ਦੀ ਜ਼ਰੂਰਤ ਆ, ਉਹਨੂੰ ਤੂੰ ਇੱਥੋਂ ਚੇਤੇ ਕਰੀਂ, ਉਹਨੇ ਉਸੇ ਵੇਲੇ ਹਾਜ਼ਰ ਹੋ ਜਾਣਾ।
ਵਾਹਿਗੁਰੂ।
ਆਖੋ ਵਾਹਿਗੁਰੂ।
ਵਾਹਿਗੁਰੂ।
ਫਿਰ ਮੇਰੇ ਮਾਲਕ ਜੀ ਕਹਿੰਦੇ ਇਹ ਨਿਰਗੁਣ, ਇਹ ਜੀਵ ਆ ਸਾਰੇ ਕੀਤੇ ਗੁਣਾਂ ਨੂੰ ਬੋਲੋ ਭੁੱਲ ਗਿਆ। ਇਹ ਨਿਰਗੁਣ ਕਿਸ ਗੁਣ ਕਛੂ ਨਾ ਸੂਝੇ, ਤੇ ਕੀ ਕਰੇ ਜੀ? ਫਿਰ ਤੁਹਾਡੇ ਵੱਲੋਂ ਹੋ ਕੇ ਖਲੋ ਗਿਆ ਮੇਰਾ ਸਾਹਿਬ। ਕਹਿੰਦਾ ਮਹਾਰਾਜ ਇਹ ਨਿਰਗੁਣਿਆਰੇ ਜੀਵ ਤੇ ਤੇਰੇ ਸਾਰੇ ਗੁਣ ਭੁੱਲ ਗਏ ਨੇ, ਇਹਨੂੰ ਬਖਸ਼ ਲਿਓ। ਤਉ ਨਾਨਕ ਸੀਜੇ, ਮਹਾਰਾਜ ਇਹਨੂੰ ਬਖਸ਼ ਲਿਓ, ਇਹ ਤੁਹਾਡੇ ਕੋਲੋਂ ਸਭ ਕੁਝ ਲੈ ਕੇ ਮੁੱਕਰ ਗਿਆ। ਮੁੱਕਰ ਗਿਆ ਕਿ ਨਹੀਂ? ਬੋਲੋ ਗੁਰੂ ਕੇ। ਦਿਹਾੜੀ 'ਚ ਜਿੰਨੇ ਫੋਨ ਦੋਸਤਾਂ ਮਿੱਤਰਾਂ ਨੂੰ ਲਾਉਂਦੇ ਹੋ, ਕਦੀ ਯਾਦ ਕਰਦੇ ਉਹਨੂੰ? ਊਠਤ ਬੈਠਤ ਸੋਵਤ ਨਾਮ, ਕਹੋ ਨਾਨਕ ਜਨ ਕੈ ਸਦ ਕਾਮ, ਬੋਲੋ ਜਸ ਜਿਹਬਾ ਦਿਨ ਰਾਤ, ਪ੍ਰਭ ਆਪਣੇ ਜਨ ਕੀਨੀ ਦਾਤ। ਤੇ ਇਸ ਤਰ੍ਹਾਂ ਨਾ ਕਰਿਆ ਕਰੋ, ਪਾਠ ਕਰਦੇ ਸਿਮਰਨ ਕਰਦੇ ਇਸ ਤਰ੍ਹਾਂ ਨਹੀਂ ਕਰੇ ਭਗਤ ਆਤਮ ਕੇ ਚਾਏ, ਤੈਨੂੰ ਚਾਅ ਚੜ੍ਹਿਆ ਹੋਵੇ ਸਿਮਰਨ ਕਰਨ ਦਾ।
ਵਾਹਿਗੁਰੂ।
ਕਰੇ ਭਗਤ ਪਰਮੇਸ਼ਰ ਦੇ ਨਾਲ ਜੁੜ ਕੇ ਆਤਮਾ ਦੇ ਚਾਅ ਵਿੱਚ ਆਣ ਕੇ ਗਰੀਬ ਨਵਾਜ ਦਾ ਸਿਮਰਨ ਕਰੋ।
ਆਤਮ ਕੈ ਚਾਏ,
ਕੱਲ੍ਹ ਫਿਰ ਜੋੜੀ ਝਾੜੂੰਗਾ। ਤੁਸੀਂ ਸੇਵਾ ਕਰ ਸਕਦੇ ਹੋ ਇੱਕ ਬੜੀ ਵੱਡੀ, ਕਰੋਗੇ? ਜਿਹੜਾ ਜਿਹੜਾ ਕਰੂ ਜਰਾ ਦੱਸੋ ਮੈਨੂੰ ਸਿਰ ਲਾ ਕੇ। ਵੇਖੋ ਮੈਂ ਨੋਟ ਨਹੀਂ ਜੇ ਮੰਗਣੇ, ਇਹਨਾਂ ਚੇਤਾ ਰੱਖਿਓ ਕਿ ਤੁਸੀਂ ਕਿਤੇ ਇਹ ਕਹਿ ਦੇ ਵੀ ਲਿਆ ਵੀ ਇੱਕ ਸੌ ਇੱਕ ਰੁਪਈਆ ਰੱਖੋ ਨਾ। ਮੈਂ ਤੁਹਾਨੂੰ ਕਹਿੰਦਾ ਤੁਹਾਡਾ ਕੋਈ ਦੋਸਤ ਮਿੱਤਰ ਆ ਤੇ ਉਹਨੂੰ ਦੱਸੋ ਵੀ ਗੁਰਦੁਆਰੇ ਗੁਰੂ ਦੇ ਸ਼ਬਦ ਦੀ ਵਿਚਾਰ ਹੋਣੀ।
ਵਾਹਿਗੁਰੂ।
ਜੈ ਪ੍ਰਸਾਦ ਧਰ ਉੱਪਰ ਸੁਖ ਬਸੇ, ਸੁਤ ਭਰਾਤ ਮੀਤ ਬੰਤਾ ਸੰਗ, ਜੈ ਪ੍ਰਸਾਦ ਪੀਵੇਂ ਸ਼ੀਤਲ ਜਲਾ, ਸੁਖਦਾਈ ਪਵਨ ਪਾਵਕ ਅਮੁੱਲਾ।
ਹਸੈ ਮੁਲਾ।
ਇਹਦੀ ਵਿਚਾਰ ਹੋਣੀ ਆ। ਸਹੇਲੀਆਂ ਨੂੰ ਕਿਹੋ ਤੁਸੀਂ, ਭੈਣਾਂ ਨੂੰ ਕਿਹੋ, ਦਰਾਣੀਆਂ ਜਠਾਣੀਆਂ ਭਰਾਵਾਂ ਨੂੰ ਕਹੋ, ਤੁਸੀਂ ਵੀ ਜਿੰਨੇ ਮੇਰੇ ਭੈਣ ਭਰਾ ਜੇ, ਆਪ ਨਾਮ ਹੀ ਆਉਣਾ ਹੋਵੇ ਕਿਤੇ ਕੋਈ ਜ਼ਰੂਰੀ ਕੰਮ ਪੈ ਗਿਆ ਤੇ ਕਿਸੇ ਨੂੰ ਕਹਿਣਾ ਵੀ ਉੱਥੇ ਸ਼ਹੀਦਾਂ ਵਾਲੇ ਗੁਰਦੁਆਰੇ ਚੱਲੀਏ, ਬਾਬਾ ਦੀਪ ਸਿੰਘ ਸਾਹਿਬ ਦੇ ਚਰਨ ਪਰਸੀਏ, ਗੁਰੂ ਗ੍ਰੰਥ ਸਾਹਿਬ ਦੇ ਚਰਨ ਪਰਸੀਏ ਤੇ ਜਾ ਕੇ ਮੇਰੇ ਹਰ ਪ੍ਰੀਤਮ ਕੀ ਕੋਈ ਸੋ ਭਾਈ ਸੋ ਮੇਰਾ ਵੀਰ ਭਰਾ ਬਣੀਏ, ਗੁਰੂ ਦੀ ਗੱਲ ਸੁਣੀਏ।
ਬਾਤ।
ਸੁਣਿਆ ਅੰਧੇ ਪਾਵੇ ਰਾਹ, ਸੁਣਨ ਨਾਲ ਅੰਨੇ ਬੰਦੇ ਨੂੰ ਵੀ ਰਾਹ ਲੱਭ ਜਾਂਦਾ ਹੈ। ਸੁਣਨ ਦੀ ਆਦਤ ਪਾਓ। ਭੁੱਲਾਂ ਨਾ ਚਿਤਾਰਨੀਆਂ ਜੀ, ਅਸੀਸ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।